ਬਾਰਡਰ ਏਰੀਆ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਬੈਠਕ ਦੇ ਲਈ Ssp ਪਠਾਨਕੋਟ ਤੇ DC ਪਠਾਨਕੋਟ ਦੇ ਵੱਲੋਂ ਵਿਸ਼ੇਸ਼ ਬੈਠਕ ਜਿਹੜੀ ਹੈ ਉਹ ਰੱਖੀ ਗਈ ਤੇ ਬੈਠਕ ਦੇ ਵਿੱਚ ਮੌਜੂਦ ਰਹੇ। ਤੇ ਦੱਸ ਦਈਏ, ਇਸ ਦੇ ਨਾਲ ਹੀ ਬੀਐਸਐਫ ਦੇ ਜਿਹੜੇ ਡਿਪਟੀ ਕਮਾਂਡਰ ਨੇ, ਆਰਮੀ ਦੇ ਜਿਹੜੇ ਮੇਜਰ ਨੇ, ਕੰਪਨੀ ਕਮਾਂਡਰ, ਉਹ ਵੀ ਮੌਜੂਦ ਰਹੇ ਤੇ ਇਸ 'VDC ਨੂੰ ਜਿਹੜਾ ਹੈ ਉਹ ਐਨਾਲਾਈਜ਼ ਕੀਤਾ ਗਿਆ, ਕਿਸ ਤਰ੍ਹਾਂ ਦੇ ਨਾਲ 'VDC ਕੰਮ ਕਰ ਰਹੀ ਹੈ ਤੇ ਕਿਸ ਤਰ੍ਹਾਂ ਦੇ ਸਿਕਿਉਰਿਟੀ ਦੇ ਇੰਤਜ਼ਾਮ ਨੇ। ਇਹ ਤਮਾਮ ਜਿਹੜੀ ਗੱਲਬਾਤ ਹੈ ਇਸ ਬੈਠਕ ਦੇ ਵਿੱਚ ਕੀਤੀ ਗਈ ਹੈ। ਦੱਸ ਦਈਏ, ਇਸ ਮੌਕੇ ਤੇ ਖਾਸ ਗੱਲਬਾਤ ਕੀਤੀ ਗਈ Ssp ਪਠਾਨਕੋਟ ਦੇ ਨਾਲ। ਸੰਵੇਦਨਸ਼ੀਲ ਇਲਾਕਾ ਹੋਣ ਦੇ ਕਾਰਨ ਇਹ 'VDC ਜਿਹੜੀ ਹੈ ਉਹ ਬਣਾਈ ਜਾਂਦੀ ਹੈ ਤਾਂ ਕਿ ਪੁਲਿਸ ਦੇ ਨਾਲ ਜਿਹੜਾ ਹੈ ਕੋਆਪਰੇਸ਼ਨ ਕਰਕੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਹੈ ਉਸ ਦੇ ਉੱਤੇ ਅ, ਨਕੇਲ ਕੱਸੀ ਜਾਵੇ ਜਾਂ ਅ, ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਤੇ ਸੁਣ ਲੈਂਦੇ ਹਾਂ Ssp ਪਠਾਨਕੋਟ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਨਾਲ ਇਹ 'VDC ਜਿਹੜੀ ਹੈ ਹੋਈ ਹੈ ਤੇ ਕੀ ਕੁਝ ਜਾਣਕਾਰੀਆਂ ਇਸ ਦੇ ਵਿੱਚ ਸਾਂਝੀਆਂ ਕੀਤੀਆਂ ਗਈਆਂ ਨੇ, ਕੀ ਨੀਤੀਆਂ ਜਿਹੜੀਆਂ ਨੇ ਵੀਡੀਸੀਆਂ ਦੇ ਵੱਲੋਂ ਅਪਣਾਈ ਜਾਣਗੀਆਂ ਸੁਰੱਖਿਆ ਨੂੰ ਲੈ ਕੇ। ਆਓ ਸੁਣ ਲੈਂਦੇ ਹਾਂ।
ਅ, ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਸਪੈਸ਼ਲੀ ਬਾਰਡਰ ਏਰੀਆ ਦੇ ਵਿੱਚ ਆ, ਮਲੋਟ ਜੈਮਲ ਸਿੰਘ ਏਰੀਆ ਦੇ ਵਿੱਚ ਬਾਰਡਰ ਦੇ ਨਾਲ ਨਾਲ, ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਅੱਜ ਇੱਥੇ ਇੱਕ ਇਕੱਤਰਤਾ ਕੀਤੀ ਗਈ ਸੀ। ਉਹਨਾਂ ਨਾਲ ਮੀਟਿੰਗ ਕਰਨ ਦੇ ਮਕਸਦ ਨਾਲ ਅ, ਡਿਪਟੀ ਕਮਿਸ਼ਨਰ ਸਾਹਿਬ ਪਠਾਨਕੋਟ ਤੇ ਅ, ਮੈਂ ਇੱਥੇ ਆਇਆ ਸੀਗਾ। ਸਾਡੇ ਨਾਲ ਬੀਐਸਐਫ ਤੋਂ ਅ, ਡਿਪਟੀ ਕਮਾਂਡੈਂਟ ਔਰ ਆਰਮੀ ਤੋਂ ਮੇਜਰ ਸਾਹਿਬ ਜਿਹੜੇ ਕੰਪਨੀ ਕਮਾਂਡਰ ਨੇ, ਉਹ ਵੀ ਇੱਥੇ ਉਪਸਥਿਤ ਸੀਗੇ। ਲੋਕਲ ਵਿਲੇਜ ਪੁਲਿਸ ਆਫੀਸਰ ਜਿਹੜੇ ਸਾਡੇ, ਉਹ ਵੀ ਇੱਥੇ ਉਪਸਥਿਤ ਸੀ, ਜਿਹੜੇ ਕਿ 'VDC ਦੇ ਨਾਲ ਜਿਹੜੇ ਹੈਗੇ ਆ ਅਟੈਚ ਕੀਤੇ ਗਏ ਨੇ। ਸੋ ਸਮੇਂ-ਸਮੇਂ ਤੇ ਬੇਸਿਕਲੀ ਅਸੀਂ ਇਹਨਾਂ ਨੂੰ ਸੈਂਸਿਟਾਈਜ਼ ਕਰੀਦਾ, ਜਿਸ ਤਰ੍ਹਾਂ ਦੀਆਂ ਵੀ ਗਤੀਵਿਧੀਆਂ ਸਾਡੇ ਧਿਆਨ ਦੇ ਵਿੱਚ ਆਉਂਦੀਆਂ, ਸਪੈਸ਼ਲੀ ਬਾਰਡਰ ਏਰੀਆ ਔਰ ਇੱਥੇ ਅ, ਜਿਹੜੇ ਹਾਲਾਤ ਨੇ ਥੋੜ੍ਹੇ ਸੰਵੇਦਨਸ਼ੀਲ ਹਮੇਸ਼ਾ ਹੀ ਬਣੇ ਰਹਿੰਦੇ ਆ। ਸੋ ਉਹ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਅੱਜ ਉਹਨਾਂ ਨੂੰ ਡਿਟੇਲ ਦੇ ਵਿੱਚ ਦੁਬਾਰਾ ਤੋਂ ਬਰੀਫਿੰਗ ਕੀਤੀ ਗਈ ਆ, ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ, ਕੁਝ ਉਹਨਾਂ ਤੋਂ ਜਾਣਕਾਰੀ ਲਈ ਗਈ ਆ। ਮਕਸਦ ਇਹ ਹੈ ਕਿ ਜਿਹੜਾ ਸਾਡਾ ਪਠਾਨਕੋਟ ਦਾ ਬਾਰਡਰ ਹੈ ਇਹ ਸਿਕਿਉਰ ਰਵੇ ਔਰ 'VDC ਜਿਹੜੇ ਸਾਡੇ ਨੇ ਇਹ ਅੱਖ ਤੇ ਸਾਡੇ ਕੰਨ ਨੇ, ਜਿਹੜੇ ਕਿ ਗਵਰਨਮੈਂਟ ਨੂੰ, ਸਪੈਸ਼ਲੀ ਫੋਰਸਿਸ ਨੂੰ ਜਿਹੜੀਆਂ ਹੈਗੀਆਂ ਉਹ ਸੂਚਨਾਵਾਂ ਦਾ ਆਦਾਨ ਪ੍ਰਦਾਨ ਕਰਦੇ ਨੇ। ਔਰ ਬਹੁਤ ਹੋਰ ਐਸੇ ਅਜਿਹੇ ਕੰਮ ਜਿਹੜੇ ਕਿ ਅਸੀਂ ਸੁਸਾਇਟੀ ਦੀ ਬਿਹਤਰੀ ਲਈ ਕਰ ਸਕਦੇ ਆ, ਉਹ ਵੀ 'VDC ਦੇ ਜ਼ਰੀਏ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਸਮੇਂ-ਸਮੇਂ ਸਿਰ ਤੇ ਜਿਹੜੇ ਹੈਗੇ ਮੈਸੇਜਸ, ਉਹਨਾਂ ਨੂੰ ਸੁਨੇਹੇ, ਉਹਨਾਂ ਨੂੰ ਨਿੱਜੀ ਤੌਰ ਤੇ ਵਿਲੇਜ ਪੁਲਿਸ ਅਫਸਰ ਮਿਲ ਕੇ ਉਹਨਾਂ ਕੰਮਾਂ ਨੂੰ ਅਸੀਂ ਅੰਜਾਮ ਦਿੰਦੇ ਆ। ਸੋ ਸਾਡੀ ਅੱਗੇ ਤੋਂ ਵੀ ਕੋਸ਼ਿਸ਼ ਰਹੇਗੀ ਕਿ ਇੱਕ ਬਿਹਤਰੀਨ ਜਿਹੜਾ ਨੈਟਵਰਕ ਆ ਵਿਲੇਜ ਡਿਫੈਂਸ ਕਮੇਟੀਆਂ ਦਾ ਬਣਿਆ ਰਹੇ। ਇਸ ਮਕਸਦ ਦੇ ਨਾਲ ਹੀ ਅੱਜ ਮੀਟਿੰਗ ਕੀਤੀ ਗਈ ਸੀ।
ਸਰ, ਪਿਛਲੇ ਪੰਜ ਛੇ ਦਿਨਾਂ ਤੋਂ ਦੇਖਿਆ ਜਾਏ ਤੇ ਜ਼ਿਲ੍ਹਾ ਪੁਲਿਸ ਵੱਲੋਂ ਅਵੈਧ ਮਾਈਨਿੰਗ ਤੇ ਕਾਫੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਲਗਾਤਾਰ ਮਾਮਲੇ ਦਰਜ ਕੀਤੇ ਜਾ ਰਹੇ ਨੇ। ਸੋ ਜਿਹੜੇ ਅਵੈਧ ਖਨਨ 'ਚ ਲੱਗੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਪੁਲਿਸ ਦੀ ਸਖਤੀ ਬਾਰੇ?
ਦੇਖੋ, ਅਵੈਧ ਖਨਨ ਤਾਂ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਿਸ ਤਰ੍ਹਾਂ ਵੀ ਸਾਨੂੰ ਕੋਈ ਸੂਚਨਾ ਮਿਲੇਗੀ ਜਾਂ ਸਾਡਾ ਆਪਣਾ ਇੱਕ ਨੈਟਵਰਕ ਹੈ ਉਹਦੇ ਜ਼ਰੀਏ ਸੂਚਨਾ ਮਿਲੇਗੀ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਇਸ ਵਿੱਚ ਕੋਈ ਮਾਫੀ ਦਾ ਖਾਨਾ ਨਹੀਂ ਹੈ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।